ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Gold Star Samana channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕੀਤਾ ਜਾਂਦਾ ਬਈ। ਸੋ ਅੱਜ ਆਪ ਇੱਕ ਅਲੱਗ ਟਾਈਪ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਜਿਹਦੇ ਵਿੱਚ ਕਸਟਮਰ ਦੀ ਬਹੁਤ ਜ਼ਿਆਦਾ ਡਿਮਾਂਡ ਟਰੈਕਟਰ ਦੀ ਸੀਟ ਨੂੰ ਲੈ ਕੇ। ਸੋ ਅੱਜ ਆਪਾਂ ਤੁਹਾਡੇ ਵਾਸਤੇ ਜਿਹੜੀਆਂ ਦੋ ਸੀਟਾਂ ਜਿਹੜੀ ਟਰੈਕਟਰ ਦੇ ਉੱਪਰ ਕੰਪਨੀ ਵੱਲੋਂ ਫਿਟਡ ਆਉਂਦੀ ਹੈ ਤੇ ਇੱਕ ਜਿਹੜੀ seat Gold Star Samana provide ਕਰਵਾ ਰਿਹਾ ਹੈ, ਸੋ ਦੋਹੇ ਸੀਟਾਂ ਦਾ ਕੰਪੈਰੀਜ਼ਨ ਕਰਾਂਗੇ ਤੇ ਉਹਨਾਂ ਦੇ ਜਿਹੜੇ ਫੀਚਰ ਨੇ ਉਹ ਤੁਹਾਨੂੰ ਦੱਸਾਂਗੇ ਜੀ। ਸੋ ਹਾਂਜੀ ਦੋਸਤੋ, ਇਹ ਵੀਰੇ ਦੋ ਸੀਟਾਂ ਨੇ ਜਿਹੜੀਆਂ ਦੀ ਅੱਜ ਆਪਾਂ ਕੰਪੈਰੀਜ਼ਨ ਕਰਨਾ। ਸੋ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਇਹ ਦੱਸਾਂਗੇ, ਇਹ ਸੀਟ ਤੁਸੀਂ ਜਿਹੜੀ ਦੇਖ ਰਹੇ ਹੋ, ਇਹ ਅਕਸਰ ਟਰੈਕਟਰ ਦੇ ਉੱਪਰ ਜਿਹੜੀ ਫਿੱਟ ਹੋ ਕੇ ਆਉਂਦੀ ਆ, ਇਹ ਉਹ ਵਾਲੀ ਸੀਟ ਹੈ। ਸੋ ਇਹਦੇ ਤੇ ਤੁਸੀਂ ਫੰਕਸ਼ਨ ਸਾਰੇ ਤੁਹਾਨੂੰ ਪਤਾ ਹੀ ਨੇ, ਕਿਉਂਕਿ ਸਾਰੇ ਟਰੈਕਟਰਾਂ ਦੇ ਵਿੱਚ ਆਲਮੋਸਟ ਇਹ ਲੱਗ ਕੇ ਆ ਰਹੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਸੀਟ ਤੁਹਾਨੂੰ Gold Star Samana provide ਕਰਵਾ ਰਿਹਾ ਹੈ। ਸੋ ਇਹਦੇ ਵਿੱਚ ਸਭ ਤੋਂ ਪਹਿਲੀ ਗੱਲ ਤਾਂ ਤੁਹਾਨੂੰ ਦੱਸ ਦਈਏ ਵੀਰੇ ਕਿ ਸੀਟ ਬੈਲਟ ਪ੍ਰੋਵਾਈਡ ਕੀਤੀ ਗਈ ਹੈ, ਜਿਹੜਾ ਇਹਦਾ ਪਹਿਲਾ ਫੰਕਸ਼ਨ ਹੈ ਸੋ ਸੀਟ ਸੀਟ ਬੈਲਟ ਹੈ। ਉਸ ਤੋਂ ਬਾਅਦ ਜੇ ਆਪਾਂ ਇਹਦੇ ਉੱਪਰ ਬੈਠਦੇ ਨਾ ਬਾਈ, ਠੀਕ ਹੈ, ਬੈਠੇ, ਉਸ ਤੋਂ ਬਾਅਦ ਇਹਨੂੰ ਆਪਾਂ ਅੱਗੇ ਪਿੱਛੇ ਵੀ ਐਡਜਸਟ ਕਰ ਸਕਦੇ ਹਾਂ। ਦੇਖੋ, ਠੀਕ ਹੈ, ਇਸ ਤਰ੍ਹਾਂ ਆਪਾਂ ਇਹਨੂੰ ਐਡਜਸਟ ਕਰ ਸਕਦੇ ਹਾਂ। ਤੇ ਉਸ ਤੋਂ ਬਾਅਦ ਬਾਈ ਜਿਹੜੇ ਇਹਦੇ ਆਰਮ ਰੈਸਟ ਦਿੱਤੇ ਹੋਏ ਨੇ, ਠੀਕ ਹੈ ਜੀ, ਆਰਮ ਰੈਸਟ ਨੇ ਜਿਹੜੇ, ਆਰਮ ਰੈਸਟ ਆਪਾਂ ਜਿੱਥੇ ਵੀ ਸੈੱਟ ਕਰਨਾ ਚਾਹੀਏ ਨਾ ਉੱਥੇ ਸੈੱਟ ਕਰ ਸਕਦੇ ਹਾਂ। ਜਿਵੇਂ ਆਪਾਂ ਇੱਥੇ ਖੜਾਉਣਾ ਤਾਂ ਇਹਦੇ ਨੀਚੇ ਇੱਕ ਜਿਵੇਂ ਆਪਾਂ ਰੋਲਰ ਦਿੱਤਾ ਹੋਇਆ, ਇਹਨੂੰ ਘੁਮਾਉਂਗੇ, ਦੇਖੋ ਜੀ, ਹਨਾ, ਇੱਥੇ ਉੱਚੀ ਹੋ ਗਈ ਇਹ। ਤੇ ਜਿਹਨੂੰ ਜਿੱਥੇ ਮਰਜ਼ੀ ਖੜਾਉਣਾ ਚਾਹੁੰਦੇ ਤੁਸੀਂ ਤਾਂ ਇੱਕ ਹਿਸਾਬ ਲੌਕ ਹੋ ਜਾਂਦੀ ਆ। ਦੇਖੋ ਇੱਥੇ ਆ ਗਈ। ਤੇ ਆਪਾਂ ਜਿਹਦਾ ਵਾਪਸ ਇਹਨੂੰ ਉਸੇ ਜਗ੍ਹਾ ਤੇ ਲਿਆਉਣਾ ਚਾਹੁੰਦੇ ਆ ਤਾਂ ਦੇਖੋ ਵਾਪਸ ਵੀ ਉਸੇ ਜਗ੍ਹਾ ਤੇ ਆ ਜਾਣਾ ਇਹਨੇ। ਆ ਨੀਚੇ ਇਹਦੇ ਰੋਲਰ ਦਿੱਤਾ ਹੋਇਆ, ਇਹਨੂੰ ਸਕਰੋਲ ਕਰੋ, ਦੇਖੋ ਜੀ, ਠੀਕ ਹੈ, ਸੇਮ ਐਜ਼ it is ਇੱਧਰ ਫੰਕਸ਼ਨ ਹੈ। ਉਸ ਤੋਂ ਬਾਅਦ ਇਹਦੇ ਤੁਸੀਂ ਬਟਨ ਲੱਗਿਆ ਦੇਖ ਰਹੇ ਹੋ, ਇਹ ਬਟਨ ਨੂੰ ਥੋੜ੍ਹਾ ਜਿਹਾ ਉੱਪਰ ਚੱਕੋਗੇ ਤਾਂ ਸੀਟ ਤੁਸੀਂ ਅੱਗੇ ਵੀ ਕਰ ਸਕਦੇ ਹੋ ਤੇ ਬੈਕ ਸਾਈਡ ਵੀ, ਠੀਕ ਹੈ, ਦੇਖ ਸਕਦੇ ਹੋ ਪੂਰੀ ਸਲੋਪ ਬੈਕ ਸਾਈਡ ਨੂੰ ਵੀ ਬਣਦੀ ਹੈ, ਠੀਕ ਹੈ ਜੀ, ਤੇ ਅੱਗੇ ਨੂੰ ਵੀ ਉਨੀ ਜਿਹੜੀ ਸਲੋਪ ਬਣਦੀ ਹੈ। ਤੇ ਉਸ ਤੋਂ ਬਾਅਦ ਹੁਣ ਆਪਾਂ ਇੱਕ ਫੰਕਸ਼ਨ ਤੁਹਾਨੂੰ ਇਹਦਾ ਹੋਰ ਦੱਸਦੇ ਹਾਂ। ਜਿਵੇਂ ਸੀਟ ਹੈ ਤਾਂ ਆਪਾਂ ਇਸ ਸੀਟ ਨੂੰ ਉੱਚੀ ਵੀ ਚੱਕ ਸਕਦੇ ਹਾਂ ਤੇ ਨੀਵੀਂ ਵੀ ਕਰ ਸਕਦੇ ਹਾਂ, ਠੀਕ ਹੈ। ਇਹਦੇ ਵਿੱਚ ਆਪਾਂ ਨੂੰ ਦੇਖੋ ਇਹ ਹੁਣ ਅੱਗੇ ਆ ਗਈ ਸੀਟ, ਉਸ ਤੋਂ ਬਾਅਦ ਬਿਲਕੁਲ ਅੱਗੇ ਆ ਗਈ, ਤੇ ਇਸ ਤੋਂ ਬਾਅਦ ਜਿਹਨੂੰ ਸੈੱਟ ਕਰਾਂਗੇ ਫਿਰ ਵਾਪਸ ਚਲੇਗੀ। ਤੇ ਉਸ ਤੋਂ ਬਾਅਦ ਜੇ ਥੋੜ੍ਹੀ ਹੋਰ ਉੱਚੀ ਚੱਕਣੀ ਹੈ ਜਾਂ ਬੈਕ ਸਾਈਡ ਕਰਨੀ ਹੈ, ਆਹ ਦੇਖੋ ਇੱਥੇ ਤੱਕ ਇਹ ਸੀਟ ਚਲੀ ਜਾਂਦੀ ਹੈ। ਤੇ ਉਸ ਤੋਂ ਬਾਅਦ ਇੱਕ ਫੰਕਸ਼ਨ ਜਿਹੜਾ ਤੁਹਾਨੂੰ ਦੱਸਣਾ, ਸੋ ਸੀਟ ਆਪਾਂ ਬੰਦ ਕਰ ਦਿਓ ਪਹਿਲਾਂ ਨਾ, ਬੰਦ ਕਰ, ਉਸ ਤੋਂ ਬਾਅਦ ਜੇ ਆਪਾਂ ਇਹਨੂੰ ਉੱਚੀ ਚੱਕਣੀ ਚਾਹੁੰਦੇ ਹਾਂ, ਠੀਕ ਹੈ, ਇਹ ਦੇਖੋ ਜੀ, ਉੱਚੀ ਕਰ ਸਕਦੇ ਹੋ, ਨੀਵੀਂ ਵੀ ਕਰ ਸਕਦੇ ਹੋ, ਠੀਕ ਹੈ। ਇਹ ਫੰਕਸ਼ਨ ਦੇ ਇਹਦੇ ਵਿੱਚ ਹੈ ਕਿ ਆਪਾਂ ਇਹਨੂੰ ਐਡਜਸਟ ਕਰ ਸਕਦੇ ਹਾਂ। ਉੱਚੀ ਚੱਕਣੀ ਸੀਟ ਤਾਂ ਉੱਚੀ ਕਰਕੇ ਰੱਖ ਸਕਦੇ ਹਾਂ, ਨੀਚੇ ਰੱਖਣੀ ਸੀਟ ਤਾਂ ਨੀਚੇ ਰੱਖ ਸਕਦੇ ਹਾਂ, ਤੇ weight ਦੇ ਹਿਸਾਬ ਨਾਲ ਵੀ ਇਹਨੂੰ ਐਡਜਸਟ ਕਰ ਸਕਦੇ ਹਾਂ। ਤੇ ਜਿਹੜਾ ਇਹਦਾ weight adjuster ਹੈ, ਇੱਥੋਂ ਆਪਾਂ ਇਹਦਾ ਜਿਹੜਾ weight ਹੈ ਉਹ ਐਡਜਸਟ ਕਰ ਸਕਦੇ ਹਾਂ, ਠੀਕ ਹੈ। ਇਹ ਇਸ ਤਰ੍ਹਾਂ ਘੁੰਮੂਗਾ, ਇਹਦੇ ਨਾਲ weight adjust ਹੋ ਜਾਂਦਾ ਬਾਈ। ਸੋ ਇਹਦੇ ਵਿੱਚ ਜਿਹੜੇ ਫੰਕਸ਼ਨ ਨੇ, ਤੇ ਬਾਕੀ ਜਿਹੜੀ ਦੂਸਰੀ ਗੱਲ ਰਹੀ ਬਾਈ ਇਹਦੀ, ਸੋ ਕੁਆਲਿਟੀ ਚੈੱਕ ਕਰ ਸਕਦੇ, ਸਪੰਜ ਦੀ ਕੁਆਲਿਟੀ ਹੈ ਨਾ ਪ੍ਰੋਪਰ ਵਧੀਆ, ਇੱਕਦਮ ਸਮੂਥ, ਕਿਉਂਕਿ ਟਰੈਕਟਰ ਨੇ ਖੇਤਾਂ ਦੇ ਵਿੱਚ ਚੱਲਣਾ ਹੁੰਦਾ ਬਾਈ। ਸੋ ਜਦੋਂ ਵੀ ਕਿਤੇ ਵੱਟ ਬੰਨੇ ਦੇ ਉੱਪਰ ਆਪਾਂ ਟਰੈਕਟਰ ਆਪਣਾ ਬੁੜਕਦਾ ਤਾਂ ਉੱਥੇ ਇਹ ਚੀਜ਼ ਬਹੁਤ ਕਾਰਗਰ ਸਿੱਧ ਹੁੰਦੀ ਆ। ਕਿਸੇ ਨੂੰ ਕੋਈ ਬੈਕ ਦੀ ਪ੍ਰੋਬਲਮ ਆ, ਠੀਕ ਹੈ, ਜਾਂ ਟਰੈਕਟਰ ਦੀ ਸੀਟ ਤੇ ਬੈਠ ਕੇ ਕੋਈ ਝਟਕਾ ਨਹੀਂ ਮਹਿਸੂਸ ਕਰਨਾ ਚਾਹੁੰਦੇ, ਤਾਂ ਤੁਸੀਂ ਆਰਾਮ ਨਾਲ ਇਸ ਜਿਹੜੀ ਸੀਟ ਨੂੰ ਟਰੈਕਟਰ ਦੇ ਉੱਪਰ ਲਵਾ ਸਕਦੇ ਹੋ। ਸੋ ਹਾਂਜੀ ਦੋਸਤੋ, ਇਹ ਤੁਸੀਂ ਦੇਖਿਆ ਕਿ ਦੋ ਟਰੈਕਟਰ ਦੀਆਂ ਸੀਟਾਂ ਸੀ, ਸੋ ਦੋਵਾਂ ਦਾ ਕੰਪੈਰੀਜ਼ਨ ਕਰਕੇ ਦਿਖਾਇਆ ਤੁਹਾਨੂੰ। ਬਾਕੀ ਕੋਈ ਵੀ ਤੁਸੀਂ ਇਨਫੋਰਮੇਸ਼ਨ ਹੋਰ ਲੈਣੀ ਚਾਹੁੰਦੇ ਹੋ ਤਾਂ ਅਠਾਨਵੇਂ ਸੱਤ ਸੌ ਵੀਹ ਸੈਂਤੀ ਇੱਕ ਸੌ ਇਹਦੇ ਉੱਪਰ ਕਾਲ ਕਰ ਸਕਦੇ ਹੋ। ਤਿਹੱਤਰ ਚਾਰ ਸੱਤਰ ਇੱਕ ਜ਼ੀਰੋ ਜ਼ੀਰੋ ਇਕਵੰਜਾ ਇਹ ਵੀ ਆਪਣਾ ਹੈਲਪਲਾਈਨ ਨੰਬਰ ਹੈ। ਬਾਕੀ Samana ਤੋਂ ਪਟਿਆਲਾ, ਸੌਰੀ Samana ਤੋਂ ਪਾਤੜਾਂ ਰੋਡ ਦੇ ਉੱਪਰ ਪਿੰਡ ਚੱਕ ਅੰਮ੍ਰਿਤਸਰੀਆਂ ਵਿਖੇ Gold Star Samana ਜਿਹੜੀ ਇਹ ਲੋਕੇਟਡ ਹੈ। ਸੋ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ ਬਾਈ। ਤੇ ਦੱਸ ਦਈਏ ਕਿ ਪਟਿਆਲਾ ਡਿਸਟ੍ਰਿਕਟ ਪੈਂਦਾ ਤੇ ਪੰਜਾਬ ਸਟੇਟ ਦੇ ਵਿੱਚ ਇਹ ਜਿਹੜੀ ਕੰਪਨੀ ਹੈ Gold Star India industry, ਸੋ ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਹੋ। ਸੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਜੇ ਕੋਈ ਵੀਰ ਸੀਟਾਂ ਦਾ ਇੱਛੁਕ ਹੈ ਤਾਂ ਕਾਲ ਕਰ ਸਕਦਾ, ਤੇ ਕਮੈਂਟ ਬੈਕ ਕਰਕੇ ਜਰੂਰ ਦੱਸਿਓ ਕਿ ਬਈ ਵੀਡੀਓ ਕਿੱਦਾਂ ਦੀ ਲੱਗੀ। ਸ਼ੇਅਰ Subscribe ਕਰਨਾ ਨਾ ਭੁੱਲਿਓ। ਧੰਨਵਾਦ ਜੀ।